ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਮੇਰੇ channel DC Parrot Beak Aseels ਤੇ ਸਵਾਗਤ ਹੈ ਜੀ। ਵੀ ਤੁਹਾਨੂੰ ਵਧਾਈ ਦੇਵਾਂ ਪਹਿਲਾਂ ਤੇ ਵੀਰੋ, ਆਹ ਮੁਰਗੇ ਨੇ ਬਾਂਗ ਲਾਣੀ ਸ਼ੁਰੂ ਕਰਤੀ ਜੇ। ਇਹ ਅਜੇ ਪੱਠਾ ਹੀ ਆ, 5.5 ਮਹੀਨਿਆਂ ਦਾ, ਪਰ ਪਤਾ ਨਹੀਂ ਕਿਉਂ ਪਹਿਲਾਂ ਬਾਂਗ ਲਾਉਣ ਲੱਗ ਪਿਆ। ਹਜੇ ਤੇ ਟੇਲ ਨਹੀਂ ਅਜੇ ਆਈ ਚੱਜ ਨਾਲ, ਠੀਕਰ ਵੀ ਇਹਦਾ ਵੇਖ ਲਓ ਛੋਟਾ ਜਿਹਾ ਹੀ, ਅਜੇ ਬੱਚਾ ਹੀ ਹੈ, ਵੇਖ ਕੇ ਪਤਾ ਲੱਗਦਾ। ਤੇ ਚਲੋ ਕੋਈ ਗੱਲ ਨਹੀਂ, ਵਧੀਆ ਗੱਲ ਆ, ਲਾਉਣ ਲੱਗ ਪਿਆ, ਗਰਮ ਰਹਿੰਦਾ ਫਿਰ ਅੱਜ ਕੱਲ੍ਹ ਪੂਰਾ। ਤੇ ਮੈਂ ਤਾਂ ਕਹਿੰਦਾ ਚੱਲ ਪਹਿਲਾਂ ਬਰੀਡ ਕਰਨ ਲੱਗ ਪਿਆ, ਇਹਨੂੰ ਬਰੀਡਿੰਗ ਵੀ ਲਾ ਦਾਂਗੇ। ਬਾਕੀ ਤੁਸੀਂ ਆਹ ਚਿੱਟੇ ਵੇਖੋ ਚੂਚੇ ਤੁਸੀਂ 2 ਮਹੀਨਿਆਂ ਦੇ, ਪੂਰਾ ਇਹਨਾਂ ਨੇ ਵੇਖੋ ਕਿੱਡਾ ਕੱਦ ਕੱਢਿਆ ਜੇ। ਵੇਖੋ ਪੂਰਾ ਵੱਡੀ ਮੁਰਗੀ ਨਾਲ ਕੰਪੇਅਰ ਕਰੋ ਤੇ ਪੂਰੀ ਹਾਈਟਡ ਬਰਡ ਆ। ਤੇ ਆਹ ਵੇਖੋ ਜੀ, ਇਸ ਮੁਰਗੀ ਦੀ ਕਿਹੜੀ ਮੁਰਗੀ, ਹਾਂ, ਆਹ ਮੁਰਗੀ ਦੀ ਟੇਲ ਵੇਖੋ ਤੁਸੀਂ, ਤੇ ਇਹਦੇ ਨਾਲ ਕੰਪੇਅਰ ਕਰਨ ਵਾਲੀ ਹੋਈ ਜੇ। ਬਾਕੀ ਹੈ ਤੇ ਵੱਖਰੀ ਵੱਖਰੀ ਤਰ੍ਹਾਂ ਦੀ ਟੇਲਾਂ, ਪਰ ਬਹੁਤ ਹੀ ਵਧੀਆ ਟੇਲ ਕੱਢੀ ਇਹਨਾਂ ਨੇ। ਬਾਕੀ ਰੱਬ ਮਿਹਰ ਕਰੇ, ਲੰਬੀ ਉਮਰ ਦੇਵੇ ਇਹਨਾਂ ਨੂੰ, ਵਧੀਆ ਕੁਆਲਿਟੀ ਕੱਢਣ ਤੇ ਰੱਬ ਕਿਰਪਾ ਕਰੇ। ਇੰਜ ਤੇ ਸਭ ਓਕੇ ਰਿਪੋਰਟ ਹੀ ਰਹਿੰਦੀ ਆ। ਫਿਰ ਇਹਨਾਂ ਦੀ ਅਗਾਂਹ ਨਸਲ ਬਣਾਵਾਂਗੇ, ਚਿੱਟਿਆਂ ਚੋਂ ਚਿੱਟੇ ਕੱਢਾਂਗੇ ਹੋਰ ਬੱਚੇ। ਆਹ ਮੁਰਗੀ ਲੌਂਗ ਹਾਈਟ 'ਚ ਆ ਗਈ ਤੇ ਮੁਰਗਾ ਵੀ ਲੌਂਗ ਹਾਈਟ 'ਚ ਆ ਗਿਆ। ਤੇ ਵੀਰੋ, ਇਹਦੀ ਬੀਕ ਜਿਹਨੂੰ ਕਹਿੰਦੇ ਨਾ, ਬੜੀ ਲਾਜਵਾਬ ਹੈ। ਵੀਡੀਓ 'ਚ ਭਾਵੇਂ ਸਮਝ ਨਾ ਲੱਗਦੀ ਹੋਵੇ, ਇਹ ਬੀਕ ਦੇ ਘੱਟ ਹੀ ਹੁੰਦੇ ਜਾਨਵਰ, ਇਹ ਵੀ ਮੁਰਗਾ ਹੀ ਆ। ਇਹ ਜੀ ਬਹੁਤ ਵਧੀਆ ਚੀਜ਼ ਬਣਾਊਗਾ। ਚਲੋ ਵੀਰੋ, ਅੱਜ ਦੀ ਵੀਡੀਓ ਇੱਥੋਂ ਤੱਕ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਰੋਜ਼-ਰੋਜ਼ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗਾ ਜੀ। ਧੰਨਵਾਦ।